ਕਿ 1930 ਦੇ ਨੇੜੇ ਮਹਾਤਮਾ ਗਾਂਧੀ ਦਾ ਇੱਕ ਬਿਆਨ ਏਦਾਂ ਦਾ ਵੀ ਉਹਨੂੰ ਪੱਤਰਕਾਰ ਨੇ ਪੁੱਛਿਆ ਵੀ ਜਦੋਂ ਮੁਲਕ ਆਜ਼ਾਦ ਹੋਊਗਾ ਤਾਂ ਰਾਜ ਤਾਂ ਸਿੱਖ ਕਰਨਗੇ ਇੱਥੇ, ਕਾਰੋਬਾਰ ਵੀ ਇਹ ਕਰਦੇ ਨੇ, ਖੇਤੀ ਵੀ ਇਹ ਕਰਦੇ ਨੇ, ਫੌਜੀ ਵੀ ਇਹ ਨੇ, ਬੋਲੀ ਵੀ ਇਹਨਾਂ ਦੀ ਚੱਲਦੀ ਹੈ। ਮਹਾਤਮਾ ਗਾਂਧੀ ਕਹਿੰਦਾ ਨਾ, ਪੰਜਾਬੀ ਨਹੀਂ ਹੋਣ ਦੇਣਾ, ਬੇਪਰਵਾਹ। ਮਤਲਬ ਵੰਡ ਤੋਂ 15-18 ਵਰ੍ਹੇ ਪਹਿਲਾਂ ਦੀ ਗੱਲ ਕਿ ਜਿਹੜਾ ਇੰਨਾ ਸਾਰਾ ਖਿੱਤਾ ਸੀ ਹਿਮਾਲਿਆ ਦੇ ਇਹਦੇ ਤੋਂ ਹੇਠਲਾ, ਜੇ ਇਹ ਛੱਡ ਕੇ ਜਾਂਦੇ ਸੀ ਇਹਨੂੰ ਇਦਾਂ, ਤਾਂ ਇੱਥੇ ਦੋ ਹੀ ਸੰਭਾਵਨਾਵਾਂ ਸੀ, ਜਾਂ ਬੰਗਾਲੀਆਂ ਦੀ ਜਾਂ ਸਿੱਖਾਂ। ਤੇ ਜਿੱਦੇ ਅੰਗਰੇਜ਼ਾਂ ਨੇ ਆ ਕੇ ਪੜ੍ਹਾਉਣਾ ਸ਼ੁਰੂ ਕੀਤਾ ਇੱਥੇ, ਵੀ ਬਾਕੀ ਥਾਵਾਂ ਤੇ ਉਹਨਾਂ ਮੁਤਾਬਕ ਪੜ੍ਹਾ ਲਿਆ, ਪੰਜਾਬ ਵਿੱਚ ਉਰਦੂ ਨਾਲ ਪੜ੍ਹਾਇਆ, ਗੁਰਮੁਖੀ ਨਹੀਂ ਪੜ੍ਹਾਈ। ਉਹਨਾਂ ਨੂੰ ਇੱਥੇ ਆਉਣ ਤੋਂ ਪਹਿਲਾਂ ਹੀ ਪਤਾ ਸੀ ਕਿ ਜੇ ਇਹਨਾਂ ਦੇ ਅੱਖਰ, ਜੇ ਇਹਨਾਂ ਦੀ ਬੋਲੀ ਨੂੰ ਥਾਂ ਦਿੱਤੀ, ਅਖੀਰ ਰਾਜ ਇਹਨਾਂ ਦਾ ਹੋਊਗਾ ਇੱਥੇ। ਦੋ ਨਕਲੀ ਬੋਲੀਆਂ ਦੇ ਕੇ ਦੋ ਮੁਲਕ ਬਣਾ ਦਿੱਤੇ, ਦੋ ਅਸਲੀ ਬੋਲੀਆਂ ਮਾਰ ਕੇ। ਸਾਰੇ ਖਿੱਤੇ 'ਚ ਘੁੰਮੋ, ਸਿੰਧੀ ਬੋਲੀ ਸਿੰਧ ਦਾ ਇਲਾਕਾ, ਬੰਗਾਲੀ ਬੋਲੀ ਬੰਗਾਲ ਦਾ ਇਲਾਕਾ, ਭੋਜਪੁਰੀ, ਮਰਾਠੀ, ਰਾਜਸਥਾਨੀ, ਸੌਰਸੈਨੀ, ਸਾਰੀਆਂ ਬੋਲੀਆਂ ਦੇ ਇਲਾਕੇ ਪਤਾ ਨਹੀਂ ਤੁਹਾਨੂੰ ਕਿ ਆਹ ਧਰਤੀ ਦੀ ਆਹ ਬੋਲੀ ਹੈ। ਉਰਦੂ ਦਾ ਕੋਈ ਇਲਾਕਾ, ਹਿੰਦੀ ਦਾ ਕੋਈ ਇਲਾਕਾ। ਇਹ ਲਿਪੀ ਦਾ ਮਸਲਾ, ਇਹ ਲਿਪੀ ਹੋਈ ਧਰਤੀ ਦਾ ਮਸਲਾ, ਉਹ ਧਰਮ ਦਾ ਮਸਲਾ, ਲੋਕਾਂ ਦੇ ਇੱਥੇ ਵਸਣ ਦਾ ਮਸਲਾ, ਸਾਰੇ ਐਂ ਜੁੜੇ ਹੋਏ।